ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਜੀ। ਇਹ ਆਪਣੀ ਧਰੀ ਹੈ ਜੀ ਇੱਧਰ ਮੱਖਣੀ ਗਰਮ ਹੋਣ ਲਈ। ਇਹਨੂੰ ਥੋੜ੍ਹਾ ਜਿਹਾ ਚਿਰ ਆਪਾਂ ਘੱਟ ਗੈਸ ਦੇ ਉੱਤੇ ਰੱਖ ਕੇ, ਰਿੱਝੀ ਜਾਂਦੀ ਹੈ ਇਹ 5-7 ਮਿੰਟ, ਫਿਰ ਬੰਦ ਕਰ ਦਾਂਗੇ ਗੈਸ। ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਬਿਲਕੁਲ ਠੰਡਾ ਕਰਕੇ ਫਿਰ ਫਰਿੱਜ 'ਚ ਰੱਖ ਦਾਂਗੇ ਰਾਤ ਨੂੰ। ਕੱਲ੍ਹ ਨੂੰ ਲੱਸੀ ਕੱਢ ਕੇ ਥੱਲੋਂ ਫਿਰ ਘਿਓ ਪੁਣ ਦਾਂਗੇ ਆਪਾਂ ਗਰਮ ਕਰਕੇ। ਇੱਧਰ ਆਪਾਂ ਧਰੀ ਹੋਈ ਹੈ ਜੀ ਮੂੰਗੀ ਮਸਰੀ ਦੀ ਦਾਲ। ਇਹਦੇ ਵਿੱਚ ਸਾਰਾ ਕੁਛ ਪਾਤਾ ਜੀ, ਤੜਕਾ ਨਹੀਂ ਲਾਇਆ ਆਪਾਂ, ਇਹਦੇ ਵਿੱਚ ਹੀ ਪਾਤਾ ਸਮਾਨ, ਪਿਆਜ਼ ਵਗੈਰਾ, ਲੂਣ, ਮਿਰਚ, ਘਿਓ ਵੀ ਪਾਤਾ, ਮੇਥੀ ਪਾਤੀ ਜੀ। ਇਹਨੂੰ ਬਿਨਾਂ ਤੜਕੇ ਤੋਂ ਹੀ ਬਣਾਵਾਂਗੇ ਜੀ ਆਪਾਂ ਸਿੰਪਲ। ਇੱਧਰ ਦੁੱਧ ਨੂੰ ਉਬਾਲੀ ਦੇ ਰੱਖੀ ਆਪਾਂ। ਗਰਮੀ ਬਹੁਤ ਜ਼ਿਆਦਾ ਜੀ, ਅੱਜ ਕੋਈ ਹੋਰ ਵੀਡੀਓ ਨਹੀਂ ਬਣੀ, ਬਸ ਥੋੜ੍ਹੀ ਜਿਹੀ ਆਪਾਂ ਆਹੀ ਬਣਾਈ ਹੈ। ਇੱਧਰ ਆਪਾਂ ਭਾਂਡੇ ਮਾਂਜ ਦਿੱਤੇ ਨੇ ਜੀ ਤੇ ਬਾਲਟੀ 'ਚ ਪਾਣੀ ਪਾ ਕੇ ਰੱਖਿਆ। ਇੱਕ ਮੱਝ ਦੀ ਧਾਰ ਰਹਿੰਦੀ ਆ, ਉਹ ਚੋਣ ਜਾਣਾ ਆਪਾਂ। ਦੁੱਧ ਨੂੰ ਉਬਾਲੀ ਦੇ ਕੇ ਰਿੜਕਣ ਵਾਲਾ ਆਪਾਂ ਕੇਨੀ 'ਚ ਪਾ ਦਾਂਗੇ। ਧਾਰ ਚੋ ਕੇ ਲਿਆਉਂਦੇ ਆ ਜੀ। ਇੱਧਰ ਆਪਾਂ ਬਾਹਰ ਸਿਲੰਡਰ ਤੇ ਧਰ ਲਿਆ ਜੀ, ਛੋਟਾ ਸਿਲੰਡਰ ਹੈ। ਪਾਣੀ ਪਾ ਕੇ ਧਰ ਲਿਆ ਪਤੀਲੇ 'ਚ, ਮੱਝ ਦੀ ਲੇਟੀ ਬਣਾਵਾਂਗੇ। ਇਹ ਆਪਾਂ ਲੂਣ ਪਾ ਦਾਂਗੇ ਜੀ ਇਹਦੇ ਵਿੱਚ। ਇਹ ਪਾ ਦਾਂਗੇ ਜੀ ਸ਼ੱਕਰ। ਗਰਮੀ ਕਰਕੇ ਆਪਾਂ ਸ਼ੱਕਰ ਪਾ ਦਿੰਦੇ ਹਾਂ ਜੀ, ਕਦੇ ਕਦੇ ਗੁੜ ਪਾ ਦਿੰਦੇ ਹਾਂ ਵਿੱਚ ਦੀ। ਹੁਣ ਪਾਣੀ ਗਰਮ ਹੋਏ ਤੋਂ ਫਿਰ ਇਹਦੇ ਵਿੱਚ ਦਲੀਆ ਪਾਵਾਂਗੇ ਆਪਾਂ। ਇਹ ਆਪਾਂ ਕੱਪੜੇ ਧੋਤੇ ਸੀਗੇ ਜੀ 4 ਕੁ ਵਜੇ, ਤਿੰਨੇ ਤਾਰਾਂ ਭਰੀਆਂ ਹੋਈਆਂ ਨੇ ਅੱਜ ਫੇਰ। ਇਹ ਆਪਾਂ ਬਾੜੀ ਚੋਂ ਕੱਖ ਕਢਵਾਏ ਸੀਗੇ, 5-6 ਦਿਨ ਹੋਏ ਨੇ ਕਢਵਾਇਆਂ ਨੂੰ, ਫਿਰ ਤੋਂ ਦੁਬਾਰੇ ਹੋਣ ਲੱਗ ਗਏ। ਕੱਲ੍ਹ ਮੀਂਹ ਪੈ ਗਿਆ ਸੀ, ਉਹਦੇ ਨਾਲ ਅਸੀਂ ਫੇਰ ਛੇਤੀ ਉੱਠ ਖੜਨਗੇ। ਇਹ ਤੋਰੀਆਂ ਨੇ ਜੀ, ਇਹ ਭਿੰਡੀਆਂ ਨੇ। ਉਧਰ ਲੱਗੇ ਹੋਏ ਨੇ ਬਤਾਊਆਂ ਦੇ ਬੂਟੇ ਤੇ ਕੱਦੂਆਂ ਦੀ ਵੇਲ। ਇਹ ਚੀਕੂ ਲੱਗਿਆ ਹੋਇਆ ਜੀ ਆਪਣੇ। ਇਹ ਤੋਰੀਆਂ ਲੱਗੀਆਂ ਹੋਈਆਂ ਨੇ ਜੀ ਕੱਚੀਆਂ ਕੱਚੀਆਂ ਛੋਟੀਆਂ। 7-8 ਮਿੰਟ ਹੋ ਗਏ ਜੀ ਇਹਨੂੰ ਰਿੱਝਦੀ ਨੂੰ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਇੱਕ ਗਲਾਸ ਵਿੱਚ ਠੰਡੇ ਪਾਣੀ ਦਾ ਪਾ ਦਾਂਗੇ। ਜਦੋਂ ਇਹ ਬਿਲਕੁਲ ਠੰਡਾ ਹੋ ਗਿਆ ਫਿਰ ਫਰਿੱਜ 'ਚ ਰੱਖਾਂਗੇ। ਲੇਟੀ ਆਪਣੀ ਬਣ ਗਈ ਜੀ। ਹੁਣ ਗੈਸ ਕਰ ਦਾਂਗੇ ਬੰਦ ਆਪਾਂ। 10 ਮਿੰਟ ਹੋ ਗਏ ਇਹਨੂੰ ਰਿੱਝਦੀ ਨੂੰ।
ਇਹ ਆਪਾਂ ਧੂੰਆਂ ਕਰਦੇ ਹਾਂ ਜੀ ਮੱਝਾਂ ਨੂੰ। ਮੱਛਰਦਾਨੀ ਆਪਾਂ ਨਹੀਂ ਲਾਈ ਮੱਝਾਂ ਨੂੰ। ਇਹ ਪਾਥੀਆਂ ਗਿੱਲੀਆਂ ਕਰ ਲਈਆਂ, ਫਿਰ ਹੌਲੀ ਹੌਲੀ ਸਾਰੀ ਰਾਤ ਚੱਲੀ ਜਾਂਦੀਆਂ ਨੇ। ਜੇ ਆਪਾਂ ਸੁੱਕੀਆਂ ਧਰਦੇ ਹਾਂ, ਫਿਰ ਥੋੜ੍ਹੇ ਚਿਰ 'ਚ ਹੀ ਮੱਚ ਜਾਂਦੀਆਂ ਨੇ ਜੀ, 2 ਘੰਟਿਆਂ 'ਚ। ਇੱਧਰ ਆਪਣੀ ਟਾਕੀਆਂ ਤੇ ਜਾਲੀ ਨਹੀਂ ਲੱਗੀ ਹੋਈ, ਤਾਂ ਕਰਕੇ ਆਪਾਂ ਮੱਛਰਦਾਨੀ ਨਹੀਂ ਲਾਈ। ਜੇ ਮੱਛਰਦਾਨੀ ਲਾਉਂਦੇ ਹਾਂ ਤਾਂ ਇੱਧਰੋਂ ਟਾਕੀਆਂ ਬੰਦ ਕਰਨੀਆਂ ਪੈਂਦੀਆਂ ਨੇ, ਫਿਰ ਹਵਾ ਨਹੀਂ ਕ੍ਰੋਸ ਹੁੰਦੀ। ਇਹ ਗਿੱਲੀਆਂ ਕਰਕੇ ਧਰਤੀਆਂ ਜੀ ਪਾਥੀਆਂ। ਥੋੜ੍ਹਾ ਚਿਰ ਇਹ ਭਖੂਗੀ ਧੂਣੀ, ਫਿਰ ਆਪਾਂ ਹੋਰ ਪਾਥੀ ਧਰ ਕੇ ਤੂੜੀ ਉੱਤੇ ਵਧੀਆ ਹੋਰ ਪਾ ਦਾਂਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਸਪੋਰਟ ਜ਼ਰੂਰ ਕਰਿਓ ਜੀ। ਇਹ ਲੇਟੀ ਬਣ ਗਈ ਆਪਣੀ, ਥੱਲੇ ਲਾ ਦਿੱਤੀ ਹੈ, ਢੱਕ ਕੇ ਰੱਖ ਦਾਂਗੇ ਇਹਨੂੰ, ਆਪਾਂ ਸਵੇਰੇ ਪਾਵਾਂਗੇ ਮੱਝ ਨੂੰ।